ਕਬੀਰ।
ਏਕ ਮਰਨ ਤੇ ਦੋ ਮੂਏ, ਦੋਏ ਮਰਨ ਤੇ ਚਾਰ, ਚਾਰ ਮਰਨ ਤੇ ਛੇ ਮੂਏ, ਚਾਰ ਪੁਰਖ ਦੋਏ ਨਾਰ। ਭਗਤ ਕਬੀਰ ਜੀ ਇੱਥੇ ਉਪਦੇਸ਼ ਕਰਦੇ ਹਨ ਕਿ ਜਦੋਂ ਜੀਵ ਜਿਹੜਾ ਸੰਸਾਰ ਵਿੱਚ ਆਉਂਦਾ ਹੈ ਤਾਂ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਜਦੋਂ ਮਾਂ ਗਰਭ ਵਿੱਚ ਨਿਕਲ ਆਇਆ ਖਸਮ ਵਿਸਾਰ ਦੁਨੀ ਚਿਤ ਲਾਇਆ। ਜਦੋਂ ਮਾਤਾ ਦੇ ਗਰਭ ਵਿੱਚੋਂ ਬੱਚਾ ਬਾਹਰ ਆਉਂਦਾ ਹੈ ਤਾਂ ਉਹਨੂੰ ਸਰੀਰ ਦੀ ਭੁੱਖ ਸਤਾਉਂਦੀ ਹੈ, ਤਾਂ ਉਹ ਰੋਣ ਲੱਗਦਾ ਹੈ, ਤਾਂ ਮਾਤਾ ਉਹਨੂੰ ਦੁੱਧ ਦਿੰਦੀ ਹੈ। ਇਸ ਤਰ੍ਹਾਂ ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਜਦੋਂ ਲਿਵ, ਕਿਉਂਕਿ ਪਹਿਲਾਂ ਤਾਂ ਮਾਤਾ ਦੇ ਗਰਭ ਵਿੱਚ ਤਾਂ ਲਿਵ ਲੱਗੀ ਹੋਈ ਸੀ, ਪਰ ਜਦੋਂ ਬਾਹਰ ਨਿਕਲਦਾ ਹੈ ਤਾਂ ਇਹਦੀ ਲਿਵ ਛੁੜਕ ਜਾਂਦੀ ਹੈਗੀ ਆ। ਹੁਣ ਜਦੋਂ ਸੰਸਾਰ ਵਿੱਚ ਜੇ ਤਾਂ ਘਰ ਵਿੱਚ ਗੁਰਮਤਿ ਹੋਵੇ ਤਾਂ ਫੇਰ ਵੀ ਜਿਹੜੀ ਇਹਦੀ ਲਿਵ ਲੱਗੀ ਰਹਿ ਸਕਦੀ ਹੈ, ਕੋਈ ਘਰ ਵਿੱਚੋਂ ਗੁਰਮਤਿ ਗਿਆਨ ਮਿਲ ਜਾਊਗਾ ਤਾਂ ਉਹਦੇ ਨਾਲ ਇਹ ਜੁੜਿਆ ਰਹੂਗਾ। ਪਰ ਕਿਉਂਕਿ ਜੇ ਘਰ ਵਿੱਚ ਦੁਰਮਤ ਵਾਲੀ ਮੱਤ ਹੈ, ਦੁਰਮਤ ਦਾ ਮਤਲਬ ਹੈ ਸੱਚ ਤੋਂ ਦੂਰ ਕਰਨ ਵਾਲੀ ਮੱਤ, ਭਾਵ ਹੁਕਮ ਦਾ ਵਿਰੋਧ ਕਰਨ ਵਾਲੀ ਮੱਤ, ਤੇ ਫਿਰ ਉਹਦੇ ਨਾਲ ਇਹਨੂੰ ਜਿਹੜੀ ਆ ਅਗਿਆਨਤਾ ਲੱਗ ਜਾਂਦੀ ਹੈ, ਭਰਮ ਲੱਗ ਜਾਂਦਾ ਹੈਗਾ, ਜਿਹਦੇ ਕਰਕੇ ਇਹਦਾ ਜਿਹੜਾ ਜੀਵਨ ਖਰਾਬ ਹੋ ਜਾਂਦਾ ਹੈ। ਹੁਣ ਇੱਕ ਮਰਨ ਤੇ ਦੋ ਮੂਏ, ਦੋਏ ਮਰਨ ਤੇ ਚਾਰ। ਹੁਣ ਜੇ ਤਾਂ ਘਰ ਵਿੱਚ ਦੁਰਮਤ ਨੂੰ ਆਪਾਂ ਕੱਢ ਦਿੱਤਾ ਤੇ ਗੁਰਮਤ ਵਾਲੀ ਮੱਤ ਲੈ ਲਈ, ਉਹਦੇ ਨਾਲ ਕੀ ਹੋਊਗਾ, ਜਿਹੜਾ ਭਰਮ ਹੈਗਾ ਉਹਦਾ ਇਲਾਜ ਹੋਣਾ ਸ਼ੁਰੂ ਹੋ ਜਾਊਗਾ। ਜਦੋਂ ਭਰਮ ਦਾ ਆਪਾਂ ਇਲਾਜ ਸ਼ੁਰੂ ਕਰਾਂਗੇ ਉਦੋਂ ਪਤਾ ਲੱਗਦਾ ਹੈ ਕਿ ਜਿਹੜਾ ਹਉਮੈ ਹੈਗਾ ਉਹ ਹੁੰਦਾ ਨਹੀਂ ਹੈਗਾ, ਪਰ ਆਪਾਂ ਅਗਿਆਨਤਾ ਕਰਕੇ ਉਹਨੂੰ ਮੰਨ ਲਿਆ ਹੈਗਾ ਕਿ ਮੈਂ ਸਰੀਰ ਹੈਗਾ, ਜਦ ਕਿ ਆਪਾਂ ਸਰੀਰ ਨਹੀਂ ਹੈਗੇ। ਇਸ ਤਰ੍ਹਾਂ ਜਦੋਂ ਗੁਰਮਤਿ ਆਪਾਂ ਲੈਂਦੇ ਹਾਂ ਤਾਂ ਉਹ ਤਾਂ ਇੱਕ ਮਰਨ ਦੇ ਨਾਲ, ਭਾਵ ਗੁਰਮਤਿ ਦਾ ਗਿਆਨ ਲੈਣ ਦੇ ਨਾਲ, ਉਹਦੇ ਨਾਲ ਜਿਹੜਾ ਦੁਰਮਤ ਹੈਗੀ ਆ ਜਾਂ ਕਦੋਂ ਭਰਮ ਦਾ ਇਲਾਜ ਸ਼ੁਰੂ ਹੋ ਜਾਂਦਾ ਹੈ। ਕਿਉਂਕਿ ਜਿਸ ਤਰ੍ਹਾਂ ਇੱਕ ਜਾਨਵਰ ਹੈਗਾ, ਚਲੋ ਕੁੱਤੀ ਹੋ ਸਮਝ ਲਓ, ਕੁੱਤੀ ਦੇ ਪੰਜ ਕਤੂਰੇ ਹੈਗੇ ਆ, ਪਰ ਜੇ ਉਹ ਕੁੱਤੀ ਮਰ ਜਾਏ ਤਾਂ ਪੰਜੇ ਕਤੂਰੇ ਬਿਨਾਂ ਦੁੱਧ ਨਾ ਮਿਲਣ ਕਰਕੇ ਮਰ ਜਾਂਦੇ ਹਨ। ਇਸ ਤਰ੍ਹਾਂ ਜਿਹੜਾ ਦੁਰਮਤ ਹੈਗੀ ਆ, ਦੁਰਮਤ ਵਾਧਾ ਸਰਪ ਨਹੀਂ ਖਾਧਾ, ਮਨਮੁਖ ਖੋਇਆ ਗੁਰਮੁਖੀ ਲਾਧਾ। ਕਿਉਂਕਿ ਮਨਮੁਖ ਦਾ ਜਿਹੜਾ ਹੈਗਾ ਝੂਠ ਦਾ ਗਿਆਨ ਲੈਣ ਦੇ ਕਰਕੇ ਜਿਹੜਾ ਹੈਗਾ ਮਨ ਹੈਗਾ, ਮਨ ਦੀ ਮਰਜ਼ੀ ਪਿੱਛੇ ਜਿਹੜਾ ਚੱਲਣਾ ਉਹ ਮਨਮੁਖ ਹੈਗਾ, ਜਿਹੜਾ ਹੁਕਮ ਅਨੁਸਾਰ ਚੱਲਣਾ ਉਹ ਗੁਰਮਤਿ ਹੈਗਾ, ਗੁਰਮੁਖ ਹੈਗਾ। ਜਿਹੜਾ ਗੁਰਮੁਖ ਹੈਗਾ ਉਹ ਹੁਕਮ ਵਿੱਚ ਚੱਲਦਾ ਹੈਗਾ। ਹੁਣ ਕਿਉਂਕਿ ਜਦੋਂ ਗੁਰਮਤਿ ਦਾ ਗਿਆਨ ਲੈਣਾ ਸ਼ੁਰੂ ਕਰ ਦਿੱਤਾ ਤੇ ਉਹਦੇ ਨਾਲ ਜਿਹੜਾ ਹਉਮੈ ਬੂਝੇ ਤਾਂ ਦਰ ਸੂਝੇ, ਗਿਆਨ ਵੀ ਹੋਣਾ ਕਥ ਕਥ ਰੋਜੇ, ਹਉਮੈ ਦਾ ਇਲਾਜ ਸ਼ੁਰੂ ਹੋ ਜਾਂਦਾ ਹੈਗਾ। ਇਸ ਤਰ੍ਹਾਂ ਏਕ ਮਰਨ ਤੇ ਦੋ ਮੂਏ, ਇੱਕ ਦੇ ਮਰਨ ਦੇ ਨਾਲ ਜਿਹੜਾ ਦੋਹਾਂ ਦਾ ਇਲਾਜ ਹੋ ਜਾਂਦਾ, ਦੋਵੇਂ ਮਰ ਜਾਂਦੇ ਹਨ।
ਏਕ ਮਰਨ ਤੇ ਦੋ ਮੂਏ, ਦੋਏ ਮਰਨ ਤੇ ਚਾਰ। ਫਿਰ ਦੋ ਜਦੋਂ ਇਹ ਮਰ ਜਾਂਦੇ ਹੈਗੇ ਆ ਤੇ ਉਹਦੇ ਨਾਲ ਜਿਹੜੇ ਚਾਰ ਕਤੂਰੇ ਹੈਗੇ, ਕਾਮ, ਕ੍ਰੋਧ, ਲੋਭ, ਮੋਹ, ਉਹ ਆਪਣੇ ਆਪ ਹੀ ਮਰ ਜਾਂਦੇ ਹਨ, ਕਿਉਂਕਿ ਹੰਕਾਰ ਵਿੱਚੋਂ ਪੈਦਾ ਹੋਏ ਹਨ ਤੇ ਉਹ ਵੀ ਆਪਣੇ ਆਪ ਉਹਨਾਂ ਦਾ ਵੀ ਨਾਸ ਹੋ ਜਾਂਦਾ। ਇਸ ਤਰ੍ਹਾਂ ਇੱਕ ਮਰਨ ਤੇ ਦੋ ਮੂਏ, ਦੋ ਮਰਨ ਤੇ ਚਾਰ, ਚਾਰ ਮਰਨ ਤੇ ਛੇ ਮੂਏ। ਹੁਣ ਚਾਰ ਮਰਨ ਤੋਂ ਬਾਅਦ ਫਿਰ ਛੇ ਮੂਏ ਦਾ ਕੀ ਮਤਲਬ ਹੋਇਆ? ਚਾਰ ਪੁਰਖ ਦੋਏ ਨਾਰ, ਚਾਰ ਤਾਂ ਹੋ ਗਏ ਕਾਮ, ਕ੍ਰੋਧ, ਲੋਭ, ਮੋਹ, ਇਹ ਮਰ ਗਏ। ਤੇ ਜਿਹੜੀਆਂ ਦੋ ਨਾਰ ਹੈਗੀ, ਉਹ ਨਾਰ ਹੈਗੀ ਦੁਰਮਤ ਤੇ ਨਾਲ ਕਲਪਨਾ, ਉਹ ਦੋਨੇ ਮਰ ਜਾਂਦੀਆਂ ਹਨ, ਕਿਉਂਕਿ ਦੁਰਮਤ ਦੇ ਕਰਕੇ ਇਹ ਬੰਨਿਆ ਹੋਇਆ ਸੀਗਾ ਤੇ ਜਦੋਂ ਗੁਰਮਤ ਲੈ ਲਈ ਤਾਂ ਉਹਦਾ ਦੁਰਮਤ ਦਾ ਇਲਾਜ ਹੋ ਗਿਆ। ਦੁਰਮਤ ਦੇ ਇਲਾਜ ਨਾਲ ਜਿਹੜੀ ਕਲਪਨਾ ਦੀ ਵੀ ਸਮਝ ਆ ਗਈ ਕਿ ਕਾਲ ਕਲਪਨਾ ਕਦੇ ਨਾ ਖਾਏ। ਕਿ ਜਿਹੜੀ ਕਲਪਨਾ ਹੈਗੀ ਆ, ਕਲਪਨਾ ਜਿਹੜੀ ਆਪਣੀ ਬੁੱਧੀ ਦਾ ਨਾਸ ਕਰਦੀ ਹੈ, ਕਿਉਂਕਿ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਸਾਰਾ ਕੁਝ ਹੁਕਮ ਵਿੱਚ ਹੁੰਦਾ, ਹੁਕਮ ਤੋਂ ਬਾਹਰ ਕੁਝ ਵੀ ਨਹੀਂ ਹੁੰਦਾ। ਫਿਰ ਆਪਾਂ ਜਿਹੜੀ ਆਪਣੀਆਂ ਸੋਚਾਂ ਹੈਗਾ, ਸੋਚੇ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ, ਜਿਹੜੀਆਂ ਆਪਣੀਆਂ ਸੋਚਾਂ ਹੈਗਾ ਉਹਦੇ ਨਾਲ ਕੁਝ ਨਹੀਂ ਹੋਣ ਵਾਲਾ। ਫਿਰ ਇਹਨੂੰ ਇਸ ਚੀਜ਼ ਦਾ ਗਿਆਨ ਹੋ ਜਾਂਦਾ, ਇਸ ਤਰ੍ਹਾਂ ਜਿਹੜੀ ਇਹ ਕਲਪਨਾ ਛੱਡ ਦਿੰਦਾ ਹੈਗਾ ਤੇ ਆ ਹੁਕਮ ਦੇ ਵਿੱਚ ਜੁੜਿਆ ਰਹਿੰਦਾ ਹੈ। ਇਸ ਤਰ੍ਹਾਂ ਚਾਰ ਮਰਨ ਤੇ ਛੇ ਮੂਏ, ਚਾਰ ਪੁਰਖ ਦੋਏ ਨਾਰ। ਇਸ ਤਰ੍ਹਾਂ ਇਹ ਜਿਹੜਾ ਗੁਰਮਤ ਵਿੱਚ ਇਹਨਾਂ ਦਾ ਇਲਾਜ ਹੈਗਾ। ਜਿਹੜੀਆਂ ਹੋਰ ਸੰਸਾਰੀ ਮੱਤਾਂ ਹਨ ਉਹ ਸਿਰਫ ਪੰਜਾਂ ਨੂੰ ਮੰਨਦੀਆਂ ਹਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਕਿਉਂਕਿ ਉਹ ਹੰਕਾਰ ਦਾ ਇਲਾਜ ਕਰਦੇ ਹਨ। ਪਰ ਹੰਕਾਰ ਨੂੰ ਜਿਹੜਾ ਹਉਮੈ ਬੁੱਝੇ ਤਾਂ ਦਰ ਸੁਝੇ। ਹੁਣ ਹਉਮੈ ਨੂੰ ਬੁੱਝਣਾ ਹੈਗਾ, ਹਉਮੈ ਕਿੱਥੋਂ ਉਪਜੈ ਕਿਤ ਸੰਜਮੇ ਜਾਏ, ਕਿਰਪਾ ਕਰੇ ਜੇ ਆਪਣੀ ਗੁਰ ਕਾ ਸ਼ਬਦ ਕਮਾਏ, ਕਹੇ ਨਾਨਕ ਸੁਣੋ ਜਨੋ ਇਤ ਸੰਜਮ ਦੁਖ ਜਾਏ। ਹੁਣ ਇਹ ਸੰਜਮ ਦਾ ਮਤਲਬ ਹੈਗਾ ਕਿ ਥੋੜ੍ਹਾ ਥੋੜ੍ਹਾ ਕਰਕੇ ਜਿਵੇਂ ਜਿਵੇਂ ਆਪਾਂ ਗਿਆਨ ਲੈਂਦੇ ਆ ਤਾਂ ਜਾ ਕੇ ਹਉਮੈ ਦਾ ਇਲਾਜ, ਹਉਮੈ ਮਰਦੀ ਹੈਗੀ ਆ। ਪਰ ਹਉਮੈ ਜਿਹੜੀ ਪੈਦਾ ਕਿੱਥੋਂ ਹੋਈ ਆ? ਹਉਮੈ ਪੈਦਾ ਹੋਈ ਹੈਗੀ ਆ ਭਰਮ ਦੇ ਵਿੱਚੋਂ। ਮਾਰੇ ਇੱਕ ਤਜ ਜਾਏ ਘਣੇ। ਜੇ ਆਪਾਂ ਭਰਮ ਦਾ ਇਲਾਜ ਕਰ ਲਈਏ ਤਾਂ ਸਾਰੇ ਹੀ ਜਿਵੇਂ ਕਹਿ ਲਓ ਕਿ ਦਰਖਤ ਦੀ ਜਿਹੜੀ ਜੜ੍ਹ ਹੈਗੀ ਆ ਉਹਨੂੰ ਜੇ ਪੁੱਟ ਦਈਏ ਤਾਂ ਦਰਖਤ ਦੇ ਪੱਤੇ ਸਾਰਾ ਕੁਛ ਆਪਣੇ ਆਪ ਸੁੱਕ ਜਾਣਾ ਹੈਗਾ। ਇਸ ਤਰ੍ਹਾਂ ਜਿਹੜਾ ਭਰਮ ਹੈਗਾ ਉਹ ਹਰੇਕ ਦਾ ਜਿਹੜੇ ਜੀਵਨ ਦਾ ਹੈਗਾ, ਜੀਵਨ ਦੇ ਜਿਹੜਾ ਜਨਮ ਦਾ ਕਾਰਨ ਹੈਗਾ। ਇਸ ਕਰਕੇ ਭਰਮ ਦਾ ਇਲਾਜ ਕਰਨਾ ਗੁਰਬਾਣੀ ਵਿੱਚ ਸਿਰਫ ਹੈ, ਹੋਰ ਦੂਸਰੀਆਂ ਮੱਤਾਂ ਭਰਮ ਦਾ ਇਲਾਜ ਨਹੀਂ ਕਰਦੀਆਂ। ਉਹ ਜਿਵੇਂ ਦਰਖਤ ਦੇ ਪੱਤਿਆਂ ਤੋਂ ਸ਼ੁਰੂ ਕਰਦੇ ਆ ਕਿ ਪਹਿਲਾਂ ਕਾਮ ਦਾ ਇਲਾਜ ਕਰ ਲਓ, ਕ੍ਰੋਧ ਦਾ ਕਰ ਲਓ, ਹੰਕਾਰ, ਇਸ ਤਰ੍ਹਾਂ ਜਿਹੜਾ ਇਹਦਾ ਹੱਲ ਹੁੰਦਾ ਨਹੀਂ ਹੈਗਾ। ਇਸੇ ਕਰਕੇ ਦੂਸਰੀਆਂ ਮੱਤਾਂ ਨੂੰ ਸੱਚ ਦੀ ਸਮਝ ਨਹੀਂ ਆਈ, ਕਿਉਂਕਿ ਇੱਕੋ ਇੱਕ ਜਿਹੜੀ ਨਿਆਰੀ ਮੱਤ ਹੈ ਉਹ ਗੁਰਮਤ ਹੈਗੀ ਆ। ਉਹਦੇ ਵਿੱਚ ਇਹ ਹੈ ਜੀਵਨ ਮੁਕਤ ਸੋ ਆਖੀਏ ਮਰ ਜੀਵੈ ਮਰੀਆ। ਇਹਦੇ ਵਿੱਚ ਹੀ ਇਸ ਬੰਦਾ ਜਿਹੜਾ ਹੈਗਾ ਉਹ ਜੀਵ ਜਿਹੜਾ ਜੀਵਨ ਮੁਕਤ ਹੋ ਸਕਦਾ, ਭਾਵ ਜਨਮ ਮਰਨ ਦੇ ਚੱਕਰ ਚੋਂ ਨਿਕਲ ਸਕਦਾ ਹੈਗਾ। ਹੋਰ ਜਿਹੜੀਆਂ ਦੂਸਰੀਆਂ ਮੱਤਾਂ ਉਹ ਭਰਮ ਵਿੱਚ ਫਸਾਉਣ ਵਾਲੀਆਂ ਹਨ।
ਫਾਸਨ ਕੀ ਵਿਧ ਸਭ ਕੋ ਜਾਣੇ, ਛੂਟਨ ਕੀ ਇੱਕ ਕੋਈ। ਕਿਉਂਕਿ ਉਹ ਸਾਰੀਆਂ ਫਸਾਉਣ ਵਾਲੀਆਂ ਮੱਤਾਂ ਹਨ, ਜਿਹੜੀ ਛਡਾਉਣ ਵਾਲੀ ਇੱਕੋ ਇੱਕ ਮੱਤ ਹੈਗੀ ਉਹ ਗੁਰਮਤਿ ਹੈਗੀ ਆ, ਸੱਚ ਦਾ ਗਿਆਨ ਹੈਗਾ। ਦੂਸਰੀਆਂ ਮੱਤਾਂ ਦੇ ਵਿੱਚ ਆਤਮਾ ਦਾ ਗਿਆਨ ਨਹੀਂ ਹੈਗਾ। ਤੇ ਇਸ ਕਰਕੇ ਜਿਹੜਾ ਗੁਰਮਤਿ ਜਿਹੜੀ ਹੈਗੀ ਆ ਉਹਨੂੰ ਹੀ ਵਿਵੇਕ ਬੁੱਧ ਕਿਹਾ ਗਿਆ, ਉਹਨੂੰ ਹੀ ਚੰਡੀ ਕਿਹਾ ਗਿਆ ਹੈਗਾ। ਉਹਨੂੰ ਵੱਖਰੇ ਵੱਖਰੇ ਨਾਮ ਦਿੱਤੇ ਗਏ ਹਨ, ਪਰ ਆਪਾਂ ਨੂੰ ਸਮਝਣ ਦੀ ਲੋੜ ਹੈ ਕਿ ਜਿਹੜੇ ਨਾਮ ਹੁੰਦੇ ਉਹ ਵੱਖਰੇ ਵੱਖਰੀਆਂ ਭਾਸ਼ਾਵਾਂ ਕਰਕੇ ਹੁੰਦੇ ਆ। ਜਿਵੇਂ ਪਾਣੀ ਨੂੰ ਇੰਡੀਆ ਵਿੱਚ ਪਾਣੀ ਕਹਿੰਦੇ ਆ, ਇੰਗਲਿਸ਼ ਵਿੱਚ ਵਾਟਰ ਕਹਿੰਦੇ ਆ, ਰਸ਼ੀਆ ਵਾਲੇ ਵਾਦਾ ਕਹਿੰਦੇ ਆ। ਇਸ ਤਰ੍ਹਾਂ ਵੱਖਰੇ ਵੱਖਰੇ ਕੰਟਰੀਆਂ 'ਚ ਉਹਨਾਂ ਨੂੰ ਵੱਖਰੇ ਵੱਖਰੇ ਨਾਮ ਹਨ। ਪਰ ਅਸਲ ਵਿੱਚ ਗੱਲ ਜਿਹੜੀ ਹੈ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ। ਹੁਣ ਜੇ ਮਾਨਸ, ਆਪਾਂ ਸਾਰੇ ਮਾਨਸ ਹੈਗੇ ਆ, ਆਪਣੀ ਜਾਤ ਇੱਕ ਹੈਗੀ ਆ, ਤਾਂ ਉਹਨੂੰ ਇੱਕ ਭਾਵ ਉਹ ਸੱਚ ਤੋਂ ਹੀ ਬੋਲੇ ਭਰਥਰੀ ਸਤ ਸਰੂਪ ਪਰਮ ਤੰਤ ਮੈਂ ਰੇਖ ਨਾ ਰੂਪ। ਗੁਰੂ ਨਾਨਕ ਦੇਵ ਜੀ ਦਾ ਸ਼ਬਦ ਹੈ ਕਿ ਭਰਥਰੀ ਵਿੱਚ ਜਿਹੜਾ ਬੋਲਣ ਵਾਲਾ ਉਹ ਸੱਚ ਦਾ ਸਰੂਪ ਹੈ। ਇਸ ਤਰ੍ਹਾਂ ਸਾਰਿਆਂ ਦੇ ਵਿੱਚ ਸੱਚ ਹੈਗਾ। ਜਿਮੀ ਜਮਾ ਕੇ ਵਿਖੇ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਘਾਟ ਹੈ, ਨਾ ਬਾੜ ਹੈ, ਨਾ ਬਾੜ ਘਾਟ ਹੋਤ ਹੈ। ਹੁਣ ਇਹਦੇ ਵਿੱਚ ਜਿਹੜਾ ਹਰੇਕ ਦੇ ਆਪਣੀ ਮਨ ਤੇ ਖੜਾ ਹੈਗਾ, ਮਨ ਕੋਲ ਸਵੈਭੰਗ ਸ਼ਕਤੀ ਹੈਗੀ ਹੈ। ਸ਼ਬਦ ਜਿਹੜਾ ਸੈਭੰਗ ਨਹੀਂ, ਸਵੈਭੰਗ ਹੈਗਾ। ਸਵੈਭੰਗ ਸ਼ਕਤੀ ਦੀ ਮਰਜ਼ੀ ਹੈ ਹੁਕਮ ਵਿੱਚ ਚੱਲੇ ਤੇ ਇਹਦੀ ਮਰਜ਼ੀ ਹੈ ਹੁਕਮ ਵਿੱਚ ਨਾ ਚੱਲੇ। ਜਿਹੜੇ ਹੁਕਮ ਵਿੱਚ ਚੱਲਦੇ ਹਨ ਉਹ ਸੱਚ ਨੂੰ ਜਾਣ ਲੈਂਦੇ ਹਨ, ਉਹ ਸੱਚ ਸਰੂਪ ਬਣ ਜਾਂਦੇ ਹਨ। ਤੇ ਜਿਹੜੇ ਹੁਕਮ ਨੂੰ ਨਹੀਂ ਪਛਾਣਦੇ ਤੇ ਉਹ ਆਪਣਾ ਹਉਮੈ ਹੀ ਬੰਧਨਾ, ਹਉਮੈ ਦੇ ਵਿੱਚ ਹੋਣ ਕਰਕੇ ਬੰਧਨਾਂ ਵਿੱਚ ਪਏ ਰਹਿੰਦੇ ਹਨ ਤੇ ਮੁੜ ਮੁੜ ਜਿਹੜੀਆਂ ਵੱਖਰੀਆਂ ਵੱਖਰੀਆਂ ਜੂਨਾਂ ਧਾਰਨ ਕਰਦੇ ਰਹਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।